haryana Congress 'ਚ ਸੀਐਮ ਦੀ ਕੁਰਸੀ ਲਈ ਖੁੱਲ੍ਹੀ ਜੰਗ, ਕੁਮਾਰੀ ਸੈਲਜ਼ਾ ਦਾ ਐਲਾਨ, ਹਾਂ ਮੈਂ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ। ਕਾਂਗਰਸ ਆਗੂ ਕੁਮਾਰੀ ਸੈਲਜ਼ਾ ਨੇ ਕਿਹਾ ਕਿ ਹਰ ਪਾਰਟੀ ਵਿੱਚ ਖਿੱਚੋਤਾਣ ਹੁੰਦੀ ਹੈ, ਪਰ ਟਿਕਟਾਂ ਦੀ ਵੰਡ ਹੋਣ ਤੋਂ ਬਾਅਦ ਹਰ ਕੋਈ ਪਾਰਟੀ ਨੂੰ ਜਿਤਾਉਣ ਵਿੱਚ ਲੱਗ ਜਾਂਦਾ ਹੈ। ਉਹਨਾਂ ਕਿਹਾ ਕਿ ਚੋਣਾਂ ਜਿੱਤ ਕੇ ਸਾਰੇ ਕਾਂਗਰਸੀ ਵਿਧਾਇਕ ਹੁੰਦੇ ਨੇ। ਸੈਲਜ਼ਾ ਨੇ ਕਿਹਾ ਕਿ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ, ਕਿ ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣ ਸਕਦਾ। ਹਰਿਆਣਾ 'ਚ ਵਿਧਾਨ ਸਭਾ ਚੋਣਾਂ ਦੌਰਾਨ ਮੁੱਖ ਮੰਤਰੀ ਅਹੁਦੇ ਨੂੰ ਲੈ ਕੇ ਕਾਂਗਰਸ 'ਚ ਜੰਗ ਜਾਰੀ। ਪਾਰਟੀ ਨੇਤਾ ਕੁਮਾਰੀ ਸੈਲਜ਼ਾ ਨੇ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਮੰਗਲਵਾਰ ਨੂੰ ਕਿਹਾ ਕਿ ਮੁੱਖ ਮੰਤਰੀ ਬਣਨਾ ਚਾਹੁੰਦੀ ਹੈ, ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣ ਸਕਦਾ। ਸਿਰਸਾ ਤੋਂ ਸੰਸਦ ਮੈਂਬਰ ਕੁਮਾਰੀ ਸੈਲਜ਼ਾ ਨੇ ਕਿਹਾ, ਦਲਿਤ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ, ਸਮੱਸਿਆ ਕੀ ਹੈ? ਦਰਅਸਲ ਕੁਮਾਰੀ ਸੈਲਜ਼ਾ ਤੋਂ ਪੁੱਛਿਆ ਗਿਆ ਸੀ ਕਿ ਸੀਐਮ ਭੁਪਿੰਦਰ ਹੁੱਡਾ ਹੋਣਗੇ ਜਾਂ ਦੀਪਿੰਦਰ ਹੁੱਡਾ। ਇਸ ਤੇ ਉਹਨਾਂ ਨੇ ਕਿਹਾ ਕਿ ਇਸ ਦਾ ਫੈਸਲਾ ਕੋਈ ਹੋਰ ਨਹੀਂ ਸਗੋਂ ਪਾਰਟੀ ਹਾਈ ਕਮਾਂਡ ਕਰੇਗੀ। ਇੱਕ ਦਲਿਤ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ? ਜੇਕਰ ਮੈਂ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ ਤਾਂ ਕੀ ਸਮੱਸਿਆ ਹੈ? ਹਰਿਆਣਾ ਕਾਂਗਰਸ ਦੀ ਹਰਿਆਣਾ ਕਾਂਗਰਸ ਦੀ ਦਿੱਗਜ ਆਗੂ ਕੁਮਾਰੀ ਸੈਲਜ਼ਾ ਨੇ ਕਿਹਾ ਕਿ ਹਰ ਪਾਰਟੀ ਵਿੱਚ ਖਿੱਚੋਤਾਣ ਹੁੰਦੀ ਹੈ, ਪਰ ਟਿਕਟ ਦੀ ਵੰਡ ਹੋਣ ਤੋਂ ਬਾਅਦ ਹਰ ਕੋਈ ਪਾਰਟੀ ਨੂੰ ਜਿਤਾਉਣ ਵਿੱਚ ਲੱਗ ਜਾਂਦਾ ਹੈ। ਦਰਅਸਲ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਸ਼ੁੱਕਰਵਾਰ ਨੂੰ ਕਾਂਗਰਸ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਸੀ, ਜਿਸ ਵਿੱਚ ਬੱਤੀ ਉਮੀਦਵਾਰਾਂ ਦੀ ਸੂਚੀ ਕੁਮਾਰੀ ਸੈਲਜ਼ਾ ਦੇ ਚਾਰ ਸਮਰਥਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਪਰ ਹਾਈ ਕਮਾਂਡ ਦੇ ਇਸ ਕਦਮ ਤੋਂ ਬਾਅਦ ਕੁਮਾਰੀ ਸੈਲਜ਼ਾ ਦੇ ਹੌਸਲੇ ਬੁਲੰਦ ਹਨ। ਕੁਮਾਰੀ ਸੈਲਜ਼ਾ ਦੇ ਜਿਨ੍ਹਾਂ ਚਾਰ ਸਮਰਥਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਹਨ, ਉਹਨਾਂ ਵਿੱਚੋਂ ਕਾਲਕਾ ਤੋਂ ਪ੍ਰਦੀਪ ਚੌਧਰੀ, ਨਾਰਾਇਣਗੜ੍ਹ ਤੋਂ ਸ਼ੈਲੀ ਚੌਧਰੀ, ਅਸੰਧ ਤੋਂ ਸ਼ਮਸ਼ੇਰ ਸਿੰਘ ਗੋਗੀ ਅਤੇ ਸਢੌਰਾ ਤੇ ਰੇਣੂ ਬਾਲਾ ਸ਼ਾਮਿਲ ਸਨ। ਹਰਿਆਣਾ ਕਾਂਗਰਸ 'ਚ ਸੀਐਮ ਦੀ ਕੁਰਸੀ ਲਈ ਖੁੱਲ੍ਹੀ ਜੰਗ, ਕੁਮਾਰੀ ਸੈਲਜ਼ਾ ਦਾ ਐਲਾਨ, ਹਾਂ ਮੈਂ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ। ਕਾਂਗਰਸ ਆਗੂ ਕੁਮਾਰੀ ਸੈਲਜ਼ਾ ਨੇ ਕਿਹਾ ਕਿ ਹਰ ਪਾਰਟੀ ਵਿੱਚ ਖਿੱਚੋਤਾਣ ਹੁੰਦੀ ਹੈ, ਪਰ ਟਿਕਟਾਂ ਦੀ ਵੰਡ ਹੋਣ ਤੋਂ ਬਾਅਦ ਹਰ ਕੋਈ ਪਾਰਟੀ ਨੂੰ ਜਿਤਾਉਣ ਵਿੱਚ ਲੱਗ ਜਾਂਦਾ ਹੈ। ਉਹਨਾਂ ਕਿਹਾ ਕਿ ਚੋਣਾਂ ਜਿੱਤ ਕੇ ਸਾਰੇ ਕਾਂਗਰਸੀ ਵਿਧਾਇਕ ਹੁੰਦੇ ਨੇ। ਸੈਲਜ਼ਾ ਨੇ ਕਿਹਾ ਕਿ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ, ਕਿ ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣ ਸਕਦਾ। ਹਰਿਆਣਾ 'ਚ ਵਿਧਾਨ ਸਭਾ ਚੋਣਾਂ ਦੌਰਾਨ ਮੁੱਖ ਮੰਤਰੀ ਅਹੁਦੇ ਨੂੰ ਲੈ ਕੇ ਕਾਂਗਰਸ 'ਚ ਜੰਗ ਜਾਰੀ। ਪਾਰਟੀ ਨੇਤਾ ਕੁਮਾਰੀ ਸੈਲਜ਼ਾ ਨੇ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਮੰਗਲਵਾਰ ਨੂੰ ਕਿਹਾ ਕਿ ਮੁੱਖ ਮੰਤਰੀ ਬਣਨਾ ਚਾਹੁੰਦੀ ਹੈ, ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣ ਸਕਦਾ। ਸਿਰਸਾ ਤੋਂ ਸੰਸਦ ਮੈਂਬਰ ਕੁਮਾਰੀ ਸੈਲਜ਼ਾ ਨੇ ਕਿਹਾ, ਦਲਿਤ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ, ਸਮੱਸਿਆ ਕੀ ਹੈ? ਦਰਅਸਲ ਕੁਮਾਰੀ ਸੈਲਜ਼ਾ ਤੋਂ ਪੁੱਛਿਆ ਗਿਆ ਸੀ ਕਿ ਸੀਐਮ ਭੁਪਿੰਦਰ ਹੁੱਡਾ ਹੋਣਗੇ ਜਾਂ ਦੀਪਿੰਦਰ ਹੁੱਡਾ। ਇਸ ਤੇ ਉਹਨਾਂ ਨੇ ਕਿਹਾ ਕਿ ਇਸ ਦਾ ਫੈਸਲਾ ਕੋਈ ਹੋਰ ਨਹੀਂ ਸਗੋਂ ਪਾਰਟੀ ਹਾਈ ਕਮਾਂਡ ਕਰੇਗੀ। ਇੱਕ ਦਲਿਤ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ? ਜੇਕਰ ਮੈਂ ਮੁੱਖ ਮੰਤਰੀ ਬਣਨਾ ਚਾਹੁੰਦੀ ਹਾਂ ਤਾਂ ਕੀ ਸਮੱਸਿਆ ਹੈ? ਹਰਿਆਣਾ ਕਾਂਗਰਸ ਦੀ ਹਰਿਆਣਾ ਕਾਂਗਰਸ ਦੀ ਦਿੱਗਜ ਆਗੂ ਕੁਮਾਰੀ ਸੈਲਜ਼ਾ ਨੇ ਕਿਹਾ ਕਿ ਹਰ ਪਾਰਟੀ ਵਿੱਚ ਖਿੱਚੋਤਾਣ ਹੁੰਦੀ ਹੈ, ਪਰ ਟਿਕਟ ਦੀ ਵੰਡ ਹੋਣ ਤੋਂ ਬਾਅਦ ਹਰ ਕੋਈ ਪਾਰਟੀ ਨੂੰ ਜਿਤਾਉਣ ਵਿੱਚ ਲੱਗ ਜਾਂਦਾ ਹੈ। ਦਰਅਸਲ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਸ਼ੁੱਕਰਵਾਰ ਨੂੰ ਕਾਂਗਰਸ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਸੀ, ਜਿਸ ਵਿੱਚ ਬੱਤੀ ਉਮੀਦਵਾਰਾਂ ਦੀ ਸੂਚੀ ਕੁਮਾਰੀ ਸੈਲਜ਼ਾ ਦੇ ਚਾਰ ਸਮਰਥਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਪਰ ਹਾਈ ਕਮਾਂਡ ਦੇ ਇਸ ਕਦਮ ਤੋਂ ਬਾਅਦ ਕੁਮਾਰੀ ਸੈਲਜਾ ਦੇ ਹੌਸਲੇ ਬੁਲੰਦ ਹਨ। ਕੁਮਾਰੀ ਸੈਲਜਾ ਦੇ ਜਿਨ੍ਹਾਂ ਚਾਰ ਸਮਰਥਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਹਨ, ਉਹਨਾਂ ਵਿੱਚੋਂ ਕਾਲਕਾ ਤੋਂ ਪ੍ਰਦੀਪ ਚੌਧਰੀ, ਨਾਰਾਇਣਗੜ੍ਹ ਤੋਂ ਸ਼ੈਲੀ ਚੌਧਰੀ, ਅਸੰਧ ਤੋਂ ਸ਼ਮਸ਼ੇਰ ਸਿੰਘ ਗੋਗੀ ਅਤੇ ਸਢੌਰਾ ਤੇ ਰੇਣੂ ਬਾਲਾ ਸ਼ਾਮਿਲ ਸਨ।